ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕੋਮਲਪ੍ਰੀਤ ਕੌਰ ਤੇ ਜੇ ਗੱਲ ਕਰੀਏ ਮੋਗਾ ਦੇ ਹਰਗੋਬਿੰਦ ਨਗਰ ਦੀ ਤਾਂ ਉੱਥੋਂ ਦੇ ਵਸਨੀਕ ਪਿਛਲੇ 20 ਦਿਨਾਂ ਤੋਂ ਸੀਵਰੇਜ ਦੀ ਸਫਾਈ ਨਾ ਹੋਣ ਕਾਰਨ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਤੇ ਜਿਹੜੇ ਕਿ ਮਜਬੂਰ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਥਾਂ-ਥਾਂ ਤੇ ਗੰਦਾ ਪਾਣੀ ਜਿਹੜਾ ਕਿ ਖੜਾ ਹੋਣ ਲੱਗ ਪਿਆ ਤੇ ਉਹ ਉਹਨਾਂ ਦੇ ਘਰਾਂ ਦੇ ਵਿੱਚ ਵੀ ਵੜ ਰਿਹਾ, ਜਿਸ ਕਾਰਨ ਲੋਕਾਂ 'ਚ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਜਿਹੜਾ ਕਿ ਬਣਿਆ ਹੋਇਆ ਤੇ ਲੋਕਾਂ ਦੇ ਵੱਲੋਂ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਜਿਹੜੀ ਕਿ ਗੱਲ ਕੀਤੀ ਜਾਂਦੀ, ਪਰ ਅਜੇ ਤੱਕ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੱਢਿਆ ਗਿਆ। ਤੇ ਹੁਣ ਉੱਥੋਂ ਦੇ ਲੋਕਾਂ ਦੀ ਸਰਕਾਰ ਤੋਂ ਇਹੀ ਮੰਗ ਹੈ ਕਿ ਉਹ ਜਲਦ ਤੋਂ ਜਲਦ ਉਹਨਾਂ ਦੇ ਇਸ ਸਮੱਸਿਆ ਦਾ ਹੱਲ ਕੱਢਣ ਤਾਂ ਜੋ ਉਹ ਚੰਗੀ ਜ਼ਿੰਦਗੀ ਜਿਹੜੀ ਕਿ ਬਤੀਤ ਕਰ ਸਕਣ।
ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਹਰਗੋਬਿੰਦ ਨਗਰ ਦੀਆਂ ਨੇ, ਜਿੱਥੇ 20 ਸਾਲ ਤੋਂ ਸੀਵਰੇਜ ਦੀ ਸਫਾਈ ਨਾ ਹੋਣ ਕਾਰਨ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਮੁਹੱਲੇ 'ਚ ਜਗ੍ਹਾ ਜਗ੍ਹਾ ਗੰਦਾ ਪਾਣੀ ਖੜਾ ਹੈ ਤੇ ਇਹ ਗੰਦਾ ਪਾਣੀ ਉਹਨਾਂ ਦੇ ਘਰਾਂ 'ਚ ਜਾ ਰਿਹਾ ਹੈ, ਜਿਸ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ। ਤੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਰੋਜ਼ ਸੂਚਿਤ ਕਰਨ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਲਾਕਾ ਵਾਸੀਆਂ ਮੁਤਾਬਿਕ ਜੇਕਰ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਆਉਣ ਵਾਲੇ ਸਮੇਂ 'ਚ ਧਰਨੇ ਦੇਣ ਨੂੰ ਮਜਬੂਰ ਹੋਣਗੇ।
ਕੰਪਲੀਟ ਇਹ 24 ਤਰੀਕ ਤੋਂ ਸੀਵਰੇਜ ਸਾਡੇ ਬੰਦ ਹੋ ਰਿਹਾ, ਸੜਕਾਂ ਤੇ ਪਾਣੀ ਫਿਰ ਰਿਹਾ ਸਰ। ਅਸੀਂ ਬਹੁਤ ਪਰੇਸ਼ਾਨ ਆ, ਕੰਪਲੇਂਟਾਂ ਬਹੁਤ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਠੀਕ ਹੈ, ਅਸੀਂ ਟੀਟੂ ਦੇ ਦਫ਼ਤਰ ਗਏ, ਉਹਨਾਂ ਨੇ ਕੁਛ ਨਹੀਂ ਸੁਣਿਆ ਹੈਗਾ ਤੇ ਅਸੀਂ ਬਹੁਤ ਥਾਵਾਂ ਤੇ ਗਏ, ਸਾਡਾ ਬਿਲਕੁਲ ਨਹੀਂ ਕੋਈ ਸੁਣਦਾ ਪਿਆ। ਠੀਕ ਹੈ ਜੀ, ਸੜਕਾਂ ਦੇ ਉੱਪਰ ਪਾਣੀ ਕਾਰਨ ਸਾਡੇ ਬੱਚੇ ਤੁਰੇ ਫਿਰਦੇ ਆ, ਬੱਚਿਆਂ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ ਜੀ।
ਤੇ ਵਿਹੜੇ 'ਚ ਵੀ ਪਾਣੀ ਆਇਆ ਪਿਆ?
ਸਾਡੇ ਵਿਹੜਿਆਂ ਦੇ ਵਿੱਚ ਆ ਰਿਹਾ, ਘਰਾਂ ਦੇ ਵਿੱਚ ਸਰ ਪਾਣੀ ਬਹੁਤ ਜ਼ਿਆਦਾ ਤੁਰਿਆ ਫਿਰਦਾ ਹੈਗਾ।
ਸੀਵਰੇਜ ਦਾ ਹੀ ਆ ਬੈਕ ਮਾਰੀ?
ਸੀਵਰੇਜ ਦਾ ਹੀ ਬੈਕ ਮਾਰੀ ਜਾਂਦਾ ਜੀ ਪਾਣੀ।
ਕਿੰਨਾ ਟਾਈਮ ਹੋ ਗਿਆ?
ਹੋ ਗਏ 15-20 ਦਿਨ ਹੋ ਗਏ ਜੀ।
ਤੇ ਕੰਪਲੇਂਟਾਂ ਵਗੈਰਾ ਦਿੱਤੀਆਂ ਤੁਸੀਂ ਕਿੰਨੀ?
ਬਹੁਤ ਕੰਪਲੇਂਟਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ। ਅਸੀਂ ਹੁਣ ਸਾਰੇ ਮਹੱਲੇ ਦਾ ਇਕੱਠ ਕਰਕੇ ਅਸੀਂ ਦਫ਼ਤਰ ਜਾਵਾਂਗੇ ਜੀ, ਮੇਅਰ ਸਿੰਘ ਦੇ ਦਫ਼ਤਰ ਜਾਵਾਂਗੇ, ਉਹਨਾਂ ਨੂੰ ਕਵਾਂਗੇ ਵੀ ਸਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ। ਅਸੀਂ ਬਹੁਤ ਪਰੇਸ਼ਾਨ ਆ, ਸਾਰਾ ਮਹੱਲਾ, ਸਾਰੇ ਬੱਚੇ, ਬਜ਼ੁਰਗ ਸਾਰੇ ਹੀ ਪਰੇਸ਼ਾਨ ਹੋਏ ਪਏ ਆ ਇਸ ਪਾਣੀ ਤੋਂ।
ਉਧਰ ਜਦੋਂ ਨਗਰ ਨਿਗਮ ਦੇ ਮੇਅਰ ਤੇ ਐਸਡੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਗੱਡੀਆਂ ਖਰਾਬ ਹੋਣ ਦਾ ਹਵਾਲਾ ਦਿੱਤਾ ਤੇ ਇਲਾਕਾ ਵਾਸੀਆਂ ਨੂੰ ਇਹ ਕਹਿ ਕੇ ਆਪਣਾ ਪੱਲਾ ਝਾੜਿਆ।
ਮੈਂ ਭਾਜੀ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰ ਚੁੱਕਿਆ, ਇੱਕ ਗੱਡੀ ਜਿਹੜੀ ਸਾਡੀ ਪੁਰਾਣੀ ਸੀ ਉਹ ਖਰਾਬ ਹੋ ਚੁੱਕੀ ਆ, ਕਿਉਂਕਿ ਉਹ ਅਸੀਂ ਰਿਪੇਅਰ ਵਾਸਤੇ ਖੋਲ੍ਹੀ ਹੋਈ। ਜਿਹੜੀ ਨਵੀਂ ਗੱਡੀ ਵੀ ਹੁਣ ਅਸੀਂ ਮੰਗਾਈ ਸੀ, ਕਰੀਬ ਇਹਨਾਂ ਨੂੰ ਹਜੇ ਸਾਲ ਹੋ ਗਿਆ, ਉਹ ਵੀ ਗੱਡੀ ਸਾਡੀ ਚਲੋ ਖਰਾਬ ਹੋ ਗਈ ਆ ਤੇ ਉਹ ਵੀ ਹੁਣ ਅਸੀਂ ਵਰਕਸ਼ਾਪ ਵੈਸ ਖੜੀ ਕੀਤੀ ਵੀ ਆ, ਜਲਦੀ ਉਹ ਠੀਕ ਹੋ ਕੇ ਤੇ ਜਿਹੜੀ ਇਹ ਸੰਗਤਾਂ ਨੂੰ ਸਮਰਪਿਤ ਹੋਣੀ ਆ ਉਹ, ਕਿਉਂਕਿ ਕੋਈ ਵੀ ਗੱਡੀ ਆ, ਚਾਹੇ ਇਨਸਾਨ ਆ ਚਾਹੇ ਗੱਡੀ ਆ, ਕਿਉਂਕਿ ਮਸ਼ੀਨਰੀ ਆ, ਉਹਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜਾਣੀ। ਇਸੇ ਤਰ੍ਹਾਂ ਇਨਸਾਨ ਆ ਤੇ ਉਹਦਾ ਵੀ ਕੋਈ ਪਤਾ ਨਹੀਂ ਕਦੋਂ ਐਕਸਪਾਇਰ ਹੋਣਾ, ਕਿਉਂਕਿ ਮਸ਼ੀਨਰੀ ਜੇ ਚੱਲੂਗੀ ਤਾਂ ਖਰਾਬ ਤਾਂ ਹੋਊਗੀ। ਕਿਉਂਕਿ ਸੰਗਤਾਂ ਨੂੰ ਜਿੱਥੇ ਪ੍ਰੋਬਲਮ ਆਉਂਦੀ ਆ ਉੱਥੇ ਉਹਨਾਂ ਦੀ ਸੇਵਾ ਨੂੰ ਵੀ ਅਸੀਂ ਸਮਰਪਿਤ ਆ। ਨਗਰ ਨਿਗਮ ਦਾ ਕੋਈ ਵੀ ਅਧਿਕਾਰੀ ਜਾਂ ਅਫਸਰ ਸਾਹਿਬ ਕਦੇ ਵੀ ਪਿੱਛੇ ਨਹੀਂ ਹਟੂਗਾ, ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
ਉਹ ਥੋੜੀ ਦਫ਼ਤਰ 'ਚ ਆਪਣੇ ਜੈਟਿੰਗ ਜਿਹੜੀਆਂ ਦੋਨੇ ਮਸ਼ੀਨਾਂ ਪ੍ਰੋਬਲਮ ਆ ਗਈ ਸੀ ਉਹ 'ਚ, ਤੇ ਅੱਜ ਪੰਪ ਸੈੱਟ ਉਹਦਾ ਲਾਈ ਜਾਂਦੇ ਆ ਤੇ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਹੋ ਜਾਊਗਾ ਸਮੱਸਿਆ ਦਾ ਹੱਲ।
ਉਹ ਕੀ ਕਾਰਨ ਕੀ ਹੈ ਜੀ? ਕਿਉਂਕਿ ਜਾਂਦੇ ਨੇ ਵਰਕਰ ਜਾਂਦੇ ਨੇ, ਇੱਕ ਅੱਧਾ ਹੋ ਸਾਫ਼ ਹੋ ਜਾਂਦਾ, ਬਾਕੀ ਫਿਰ ਉਵੇਂ ਬਲੋਕੇਜ ਹੋ ਜਾਂਦਾ।
ਬਲੌਕ ਥੋੜੀ ਜ਼ਿਆਦਾ ਸੀ, ਉਹ ਜੈਟਿੰਗ ਸਕਸ਼ਨ ਮਸ਼ੀਨ ਨਾਲ ਸਹੀ ਹੋ ਜਾਊਗੀ ਇੱਕ ਦੋ ਦਿਨਾਂ 'ਚ। ਉਹ ਪ੍ਰੋਬਲਮ ਤੁਹਾਨੂੰ ਦੱਸ ਹੀ ਦਿੱਤਾ ਮੈਂ, ਮਸ਼ੀਨ ਦੀ ਪ੍ਰੋਬਲਮ।
ਕਿੰਨੇ ਕੁ ਦਿਨਾਂ ਚ ਹੋ ਜਾਊਗਾ ਜੀ?
ਇੱਕ ਦੋ ਦਿਨਾਂ ਦੇ ਵਿੱਚ ਦੋਨੇ ਹੀ ਆ ਜਾਣਗੀਆਂ ਆਪਣੀਆਂ ਸਹੀ ਹੋ ਕੇ। ਅੱਜ ਕਰੀ ਜਾਂਦੇ ਆ, ਬਸ ਫਾਈਨਲ ਹੀ ਆ ਉਹਦਾ।
ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਲਾਕਾ ਵਾਸੀਆਂ ਦੀ ਇਹ ਸਮੱਸਿਆ ਕਦੋਂ ਹੱਲ ਹੋਵੇਗੀ ਜਾਂ ਫਿਰ ਉਹਨਾਂ ਨੂੰ ਆਪਣੀ ਸਮੱਸਿਆ ਦੇ ਹੱਲ ਲਈ ਸੜਕਾਂ ਤੇ ਉਤਰਨਾ ਪਏਗਾ। ਮੋਗਾ ਤੋਂ ਵਿਪਨ ਓਂਕਾਰਾ ਦੀ ਰਿਪੋਰਟ, ਫਾਸਟਵੇ ਨਿਊਜ਼।